ਜਸਵੀਰ ਸਿੰਘ ਰਾਣਾ ਦੀ ਕਹਾਣੀ ਘੁੰਗਰੂ ਕਥਾ ਦਾ ਆਖਰੀ ਭਾਗ। ਅੱਛਾ, ਇਹ ਦੱਸੋ ਤੁਹਾਡਾ ਰੱਬ ਨੂੰ ਕੀ ਉਲਾਂਭਾ? ਜੇ ਉਹਨੇ ਹਿਸਾਬ ਮੰਗਿਆ ਤਾਂ? ਮਰ ਜਾਣੇ ਦਾ ਪਹਿਲਾ ਸਵਾਲ ਹੀ ਦਿਲ ਚੀਰ ਗਿਆ। ਮੈਂ ਤਾੜੀ ਮਾਰ ਫਰਸ਼ ਤੇ ਅੱਡੀ ਮਾਰੀ। ਉਲਾਂਭਾ? ਹੂੰ, ਰੱਬ ਨੇ ਸਾਡੇ ਨਾਲ ਚੰਗੀ ਨਹੀਂ ਕੀਤੀ। ਜਿਸ ਦਿਨ ਮਰੀ ਉਹ ਖਸਮ ਕੋਲ ਹੀ ਜਾਊਂਗੀ। ਉਹਨੇ ਸਾਨੂੰ ਦਿੱਤਾ ਹੀ ਕੀ ਸੀ ਜਿਸ ਦਾ ਹਿਸਾਬ ਮੰਗੂ? ਮੈਂ ਦਊਂ ਉਸ ਨੂੰ ਹਿਸਾਬ, ਆਹ ਠੇਂਗਾ ਮੇਰਾ। ਮੇਰਾ ਅੰਗੂਠਾ ਵੇਖ ਮੁੰਡਾ ਹੱਸਣ ਲੱਗ ਪਿਆ। ਕਹਿੰਦਾ, ਮੈਂ ਸੁਣਿਆ ਜੇ ਤੁਹਾਨੂੰ ਕੋਈ ਮੂੰਹ ਮੰਗੀ ਵਧਾਈ ਨਾ ਦੇਵੇ ਤੁਸੀਂ ਅੜ ਜਾਂਦੇ ਹੋ, ਬਦਦੁਆਵਾਂ ਦੇ ਦਿੰਦੇ ਹੋ। ਜੇ ਕੋਈ ਫੇਰ ਵੀ ਨਾ ਮੰਨੇ ਤੁਸੀਂ ਨੰਗੇ ਹੋ ਕੇ ਨੱਚਣ ਲੱਗ ਪੈਂਦੇ ਹੋ। ਹੇ ਰਾਮ, ਮੈਂ ਇਹ ਕੀ ਸੁਣ ਰਹੀ ਸੀ? ਐਨਾ ਕੁਫਰ! ਮੈਂ ਬਿਮਲਾ ਵੱਲ ਝਾਕੀ, ਉਹ ਬੈਠੀ ਸਿਰ ਮਾਰ ਰਹੀ ਸੀ। ਮੈਂ ਤਾੜੀ ਮਾਰੀ, ਉਹਨੇ ਲਾਹਨਤ ਪਾਈ। ਦੁਨੀਆ ਭਾਵੇਂ ਸਾਨੂੰ ਬੇਸ਼ਰਮ ਆਖਦੀ, ਪਰ ਸ਼ਰਮ ਵਾਲੀ ਗੱਲ ਨਹੀਂ ਸੀ। ਪਤਾ ਮੈਨੂੰ ਵੀ ਸੀ ਕੁਝ ਬੇਸ਼ਰਮਾਂ ਕਾਰਨ ਸਾਡਾ ਕੁਨਬਾ ਹੀ ਬਦਨਾਮ ਹੋ ਚੱਲਿਆ ਸੀ। ਪਰ ਮੈਂ ਫਖਰ ਨਾਲ ਬੋਲੀ, ਤੂੰ ਠੀਕ ਸੁਣਿਆ ਮੁੰਡਿਆ, ਸਾਡੇ ਵਿੱਚ ਕਈ ਐਸੇ ਵੀ ਹੈਗੇ ਨੇ, ਉਹ ਸਭ ਤੋਂ ਨੀਵੀਂ ਜ਼ਾਤ ਹੈ, ਪਰ ਅਸੀਂ ਤਾਂ ਵਜ਼ੀਰ ਬਾਬਿਆਂ ਚੋਂ ਹਾਂ, ਇਹ ਸਭ ਤੋਂ ਉੱਚੀ ਜ਼ਾਤ ਹੈ। ਜਦੋਂ ਸਾਡੇ ਕੁਨਬੇ 'ਚ ਕੋਈ ਜਸ਼ਨ ਹੋਵੇ, ਵਜ਼ੀਰ ਬਾਬਿਆਂ ਦੀ ਉਡੀਕ ਕੀਤੀ ਜਾਂਦੀ ਹੈ। ਜਦ ਤੱਕ ਉਹ ਨਾ ਪਹੁੰਚਣ, ਰੋਟੀ ਤੋਂ ਕੱਪੜਾ ਨਹੀਂ ਚੁੱਕਿਆ ਜਾਂਦਾ। ਸਾਡੇ ਪਹੁੰਚਣ 'ਤੇ ਰੋਟੀ ਸ਼ੁਰੂ ਕੀਤੀ ਜਾਂਦੀ ਹੈ। ਜੇ ਨਾ ਪਹੁੰਚੀਏ, ਭਾਵੇਂ ਲੱਖਾਂ ਲੱਗੇ ਹੋਣ, ਰੋਟੀ ਸ਼ੁਰੂ ਨਹੀਂ ਕੀਤੀ ਜਾਂਦੀ। ਮੰਦਰ ਗੁਰਦੁਆਰੇ ਚੜ੍ਹਾ ਆਉਂਦੇ ਨੇ। ਹੁਣ ਤੂੰ ਹੀ ਦੱਸ, ਅਸੀਂ ਬਦਦੁਆ ਕਿਵੇਂ ਦੇ ਸਕਦੇ ਹਾਂ? ਨੰਗਾ ਨੱਚਣਾ ਤਾਂ ਊਈਂ ਬੇਯਕੀਨੀ ਹੁੰਦੀ ਹੈ। ਤਾਂ ਫਿਰ ਤੁਹਾਡਾ ਯਕੀਨ ਕਿਸ ਗੱਲ ਵਿੱਚ ਹੈ? ਇਹ ਤਾਂ ਮਰ ਜਾਣਾ ਊਈਂ ਤੁਰਦੀਆਂ ਪੁੱਛੀ ਜਾਂਦਾ ਸੀ। ਹਾਏ ਹਾਏ ਵੇ ਮੈਂ ਤੈਨੂੰ ਕੀ ਦੱਸਾਂ ਕਿਸ ਗੱਲ ਵਿੱਚ ਯਕੀਨ ਹੈ। ਅਸੀਂ ਤਾਂ ਸਭ ਦੀ ਜੜ੍ਹਾਂ ਅਗਾਂਹ ਤੋਰਨ ਦੀ ਦੁਆ ਕਰਦੇ ਹਾਂ। ਅਸੀਂ ਬੰਦੇ ਨੂੰ ਬੰਦੇ ਨਾਲ ਜੋੜਨ ਵਿੱਚ ਯਕੀਨ ਰੱਖਦੇ ਹਾਂ। ਹੇਠਲਾ ਬੁੱਲ੍ਹ ਟੁੱਕਦਿਆਂ ਮੈਂ ਹਾਜੀ ਤੇ ਬਿਮਲਾ ਦਾ ਹੱਥ ਫੜ ਲਿਆ। ਮੁੰਡਾ ਡਰ ਗਿਆ। ਮੈਂ ਉਹਦੀ ਪਿੱਠ ਥਾਪੜੀ, ਡਰ ਨਾ ਜਿਉਣ ਜੋਗਿਆ, ਹੋਰ ਪੁੱਛ। ਜਦੋਂ ਤੁਸੀਂ ਕਿਸੇ ਘਰ ਵਿੱਚੋਂ ਹੀਜੜਾ ਬੱਚਾ ਚੁੱਕ ਕੇ ਲੈ ਜਾਂਦੇ ਹੋ, ਉਸ ਵਕਤ ਕੀ ਹੁੰਦਾ? ਡੇਰੇ ਵਿੱਚ ਬੱਚੇ ਦੀ ਪੜ੍ਹਾਈ ਲਿਖਾਈ ਵੀ ਕਰਾਉਂਦੇ ਹੋ? ਸਵਾਲ ਸੁਣ ਮੈਨੂੰ ਗਸ਼ੀ ਪੈਣ ਵਾਲੀ ਹੋ ਗਈ। ਉਹ ਦਿਨ ਯਾਦ ਆ ਗਿਆ ਜਿਸ ਦਿਨ ਮੈਂ ਰਾਣੀ ਨੂੰ ਚੁੱਕ ਕੇ ਲਿਆਈ। ਉਸ ਵਕਤ ਮੇਰੀ ਕੀ ਹਾਲਤ ਹੋਈ, ਇਹ ਮੈਂ ਹੀ ਜਾਣਦੀ ਸੀ ਜਾਂ ਮੇਰਾ ਰੱਬ ਜਾਣਦਾ। ਇਹ ਕੀ ਪੁੱਛ ਲਿਆ ਸੀ ਜ਼ਾਲਮ ਨੇ। ਮੇਰੇ ਮੂੰਹ ਵੱਲ ਝਾਕ ਰਿਹਾ ਸੀ। ਕੀ ਦੱਸਦੀ, ਕੀ ਛੱਡਦੀ। ਮੈਂ ਪੂਰੀ ਗੱਲ ਤਾਂ ਅੰਦਰ ਹੀ ਦੱਬ ਲਈ, ਅੱਧੀ ਗੱਲ ਦੱਸਣ ਲੱਗ ਪਈ। ਜਾ ਵੇ ਵੱਡਿਆ ਪੜ੍ਹਿਆ ਲਿਖਿਆ ਆਇਆ, ਸਾਡਾ ਵੀ ਜੀਅ ਕਰਦਾ ਜਵਾਕਾਂ ਨੂੰ ਪੜ੍ਹਾ ਲਿਖਾ ਕੇ ਤੁਹਾਡੇ ਵਾਂਗ ਅਫਸਰ ਬਣਾਈਏ, ਪਰ ਦਫੇ ਹੋਣਿਆਂ ਨੂੰ ਸਕੂਲ ਕਿਵੇਂ ਭੇਜੀਏ? ਸਕੂਲ ਦੇ ਫਾਰਮਾਂ ਵਿੱਚ ਤਾਂ ਮੁੰਡੇ ਕੁੜੀ ਦਾ ਹੀ ਖਾਨਾ ਹੁੰਦਾ, ਸਾਡੇ ਜਵਾਕਾਂ ਲਈ ਤਾਂ ਫਾਰਮ ਵਿੱਚ ਥਾਂ ਹੀ ਨਹੀਂ ਹੁੰਦੀ।
ਉਹਨਾਂ ਨੂੰ ਦੱਸ ਕਿਸ ਖਾਨੇ ਪਾਈਏ? ਤੁਸੀਂ ਤਾਂ ਸਾਡਾ ਖਾਨਾ ਹੀ ਖਰਾਬ ਕਰ ਛੱਡਿਆ। ਪਰ ਐਸੀ ਗੱਲ ਨਹੀਂ ਮੁੰਡਿਆ, ਪੜ੍ਹਨ ਵਾਲੇ ਪੜ੍ਹ ਹੀ ਜਾਂਦੇ ਨੇ। ਸਾਡੀ ਬਰਾਦਰੀ ਦੀ ਇੱਕ ਮੋਨਾ ਅਹਿਮਦ ਆ, ਉਹਨੇ ਆਪਣੀ ਜੀਵਨ ਕਹਾਣੀ ਦੀ ਕਿਤਾਬ ਮੈਂ ਮੋਨਾ ਅਹਿਮਦ ਲਿਖੀ ਐ। ਕਿਉਂ ਬੇ ਮੁੰਡਿਆ, ਆ ਗਈ ਯਾਦ ਪੜ੍ਹਾਈ? ਵੇਖੀਆਂ ਸਾਡੀ ਰੀਨਾ ਦੀਆਂ ਗੱਲਾਂ। ਰਾਜੂ ਤੇ ਬਾਬੂ ਨੂੰ ਅੱਖ ਮਾਰਦਾ ਹਾਜੀ ਚੌੜਾ ਹੋਇਆ ਬੈਠਾ ਸੀ। ਉਸ ਨਾਲ ਬੈਠੀ ਬਿਮਲਾ ਨੂੰ ਕੋਫਤ ਹੋ ਰਹੀ ਸੀ। ਡੁੱਬ ਜਾਣੀ ਉੱਠ ਚੱਲਣ ਦਾ ਇਸ਼ਾਰਾ ਕਰੀ ਜਾਂਦੀ ਸੀ। ਜਦੋਂ ਮੈਂ ਉਸ ਵੱਲ ਵੇਖਦੀ, ਉਹਦੀ ਖੱਬੀ ਅੱਖ ਉੱਪਰ ਵਾਲਾਂ ਦੀ ਤਿੱਖੀ ਕੀਤੀ ਧਾਰੀ ਉਤਾਂਹ ਨੂੰ ਉੱਠਦੀ, ਬਾਹਰ ਨੂੰ ਇਸ਼ਾਰਾ ਕਰਦੀ। ਉਹ ਮੁੰਡੇ ਤੋਂ ਮੈਂ ਉਸ ਤੋਂ ਔਖੀ ਹੋਈ ਬੈਠੀ ਸੀ। ਦਿਲ ਕਰਦਾ ਸੀ ਹੋਰ ਗੱਲਾਂ ਦੱਸਾਂ, ਮਸੀਂ ਤਾਂ ਕਿਸੇ ਨੇ ਬਾਤ ਪੁੱਛੀ ਸੀ, ਨਹੀਂ ਸਾਡੀ ਕਿਹੜਾ ਸੁਣਦਾ ਸੀ। ਮੁੰਡੇ ਨੇ ਮੇਰੀ ਰਮਜ਼ ਪਛਾਣ ਲਈ, ਹਰਾਮੀ ਹੌਸਲਾ ਫੜ ਗਿਆ। ਕਹਿੰਦਾ, ਇਹ ਸਾਰਾ ਕੁਝ ਕਰਦਿਆਂ ਜਰਦਿਆਂ ਤੁਹਾਡੇ ਅੰਦਰ ਤੁਹਾਡੀ ਰੂਹ ਵਿੱਚ ਕੀ ਕੀ ਚੱਲਦਾ ਰਹਿੰਦਾ ਏ? ਉਫ਼, ਮਰ ਜਾਣੇ ਨੇ ਸਵਾਲ ਕਾਹਦਾ ਪੁੱਛਿਆ, ਊਈਂ ਕਾਲਜਾ ਕੱਢ ਲਿਆ। ਮੇਰੀ ਰੂਹ ਕੰਬੀ, ਮੈਂ ਤੜਫ ਉੱਠੀ। ਕੀ ਕਰਦੀ? ਤਿੰਨ ਚਾਰ ਤਾੜੀਆਂ ਮਾਰੀਆਂ। ਰਾਜੂ ਨੇ ਢੋਲਕੀ ਤੇ ਹੱਥ ਮਾਰਿਆ, ਹਾਜੀ ਨੇ ਅੱਡੀ, ਬਿਮਲਾ ਨੇ ਤਾੜੀ ਮਾਰੀ। ਪੂਰੀ ਬੈਠਕ ਗੂੰਜ ਉੱਠੀ। ਮੈਂ ਇੱਕੋ ਝਟਕੇ ਨਾਲ ਉੱਠ ਖੜ੍ਹੀ ਹੋਈ। ਬੱਸ ਕਰ ਵੇ ਮੁੰਡਿਆ, ਮਹੰਤਾਂ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਪੁੱਛੀਦੀਆਂ। ਕਾਗਜ਼ ਪੈਨ ਚੁੱਕੀ ਖੜ੍ਹਾ ਉਹ ਵੇਖਦਾ ਹੀ ਰਹਿ ਗਿਆ। ਮੈਂ ਹਵਾ ਵਾਂਗ ਬੈਠਕ ਵਿੱਚੋਂ ਬਾਹਰ ਨਿਕਲੀ। ਹਾਜੀ, ਬਿਮਲਾ, ਰਾਜੂ ਤੇ ਬਾਬੂ, ਸਾਰੀ ਟੋਲੀ ਮੇਰੇ ਪਿੱਛੇ-ਪਿੱਛੇ ਤੁਰਨ ਲੱਗੀ। ਸਾਨੂੰ ਵੇਖਣ ਲਈ ਖੜ੍ਹੀਆਂ ਔਰਤਾਂ ਖਚਰੀ ਅੱਖ ਨਾਲ ਵੇਖ ਰਹੀਆਂ ਸਨ। ਉਹਨਾਂ ਵੱਲ ਵੇਖ ਮੈਨੂੰ ਜੈਲੇ ਦੀ ਆਖੀ ਗੱਲ ਯਾਦ ਆ ਗਈ। ਉਹ ਦੱਸਦਾ ਸੀ, ਇਹ ਲੁੱਚੀਆਂ ਨੇ ਸਾਰੀਆਂ, ਇਹਨਾਂ ਨੇ ਮੇਰਾ ਲੰਘਣਾ ਔਖਾ ਕੀਤਾ ਪਿਆ। ਜਿਨ੍ਹਾਂ ਨੇ ਤੈਨੂੰ ਔਖਾ ਕੀਤਾ ਪਿਆ ਉਹਨਾਂ ਨੂੰ ਕਹਿ, ਸਾਰੀਆਂ ਨੂੰ ਲੁੱਚੀਆਂ ਨਾ ਕਹਿ ਵੈਰੀਆ। ਮੈਂ ਤਾਂ ਉਸ ਨੂੰ ਮਜ਼ਾਕ ਕੀਤਾ ਸੀ, ਪਰ ਉਹ ਔਰਤਾਂ ਵਾਂਗ ਬੋਲਣ ਲੱਗ ਪਿਆ, ਇਹ ਮੇਰਾ ਵਿਆਹ ਨਹੀਂ ਹੋਣ ਦਿੰਦੀਆਂ ਰੀਨਾ, ਨਚਾਰ ਨਚਾਰ ਕਹਿ ਕੇ ਇਹਨਾਂ ਨੇ ਮੇਰਾ ਅੱਗਾ ਮਾਰ ਦਿੱਤਾ। ਇਹ ਲੁੱਚਪਣਾ ਨਹੀਂ ਹੋਰ ਕੀ ਹੈ? ਔਰਤ ਬਿਨਾਂ ਔਰਤਾਂ ਤੋਂ ਕਿੰਨਾ ਔਖਾ ਸੀ ਵਿਚਾਰਾ। ਉਸ ਅੰਦਰ ਸਾਰੀਆਂ ਔਰਤਾਂ ਦੇ ਖਿਲਾਫ ਜ਼ਹਿਰ ਭਰਿਆ ਪਿਆ ਸੀ। ਉਹ ਜਿੱਧਰ ਦੀ ਵੀ ਲੰਘਦਾ ਇੱਕ ਹੀ ਆਵਾਜ਼ ਆਉਂਦੀ, ਨੀ ਔ ਜਾਂਦਾ ਨਚਾਰ। ਜਿਸ ਦੇ ਜਵਾਕ ਹੁੰਦਾ ਉਸ ਨੂੰ ਆਖਦੀਆਂ, ਨੀ ਜੈਲੇ ਦੇ ਮੱਥੇ ਨਾ ਲੱਗ ਜੀਂ ਕਿਤੇ, ਨਹੀਂ ਤਾਂ ਨਚਾਰ ਹੀ ਜੰਮੂ। ਖੜ੍ਹ ਜੋ, ਤੁਹਾਡੀ ਮਾਂ ਨੂੰ ਜੈਲਾ ਵਿਆਹ ਕੇ ਲੈ ਜੇ। ਮੇਰੀ ਤਾੜੀ ਸੁਣ ਨੀਕਰਾਂ ਨੂੰ ਹੱਥ ਪਾਈ ਜਵਾਕਾਂ ਦੀ ਡਾਰ ਪਰ੍ਹਾਂ ਨੂੰ ਭੱਜ ਲਈ। ਪਰ੍ਹਾਂ ਮੋੜ ਵਾਲੀ ਨਿੰਮ ਹੇਠਾਂ ਤਾਂਗਾ ਖੜ੍ਹਾ ਸੀ। ਮੈਂ ਮਸਾਂ ਬੀਹੀ ਪਾਰ ਕੀਤੀ। ਸਭ ਤੋਂ ਪਹਿਲਾਂ ਤਾਂਗੇ ਵਿੱਚ ਚੜ੍ਹੀ। ਬਿਮਲਾ ਮੇਰੇ ਨਾਲ ਆ ਬੈਠੀ। ਰਾਜੂ ਤੇ ਬਾਬੂ ਨੇ ਪਿਛਲੀ ਸੀਟ ਮੱਲ ਲਈ। ਚੱਲ ਛੰਨੋ, ਇੱਥੇ ਤੇਰੀ ਕੋਈ ਥਾਂ ਨਹੀਂ। ਇੱਧਰ ਮੈਂ ਬੁੱਲ੍ਹ ਟੁੱਕ ਤਾੜੀ ਮਾਰੀ, ਉੱਧਰ ਹਾਜੀ ਨੇ ਘੋੜੀ ਦੀ ਪਿੱਠ ਤੇ ਛਾਂਟਾ ਮਾਰਿਆ।
ਮੈਂ ਦਰਦ ਨਾਲ ਦੂਹਰੀ ਹੋ ਗਈ। ਹੌਲੀ ਮਾਰ ਜ਼ਾਲਮਾ, ਤੂੰ ਵੀ ਲੋਕਾਂ ਵਰਗਾ ਹੀ ਹੋ ਗਿਆ। ਲੋਕਾਂ ਵਰਗੀ ਹੁੰਦੀ ਐ ਮੇਰੀ ਜੁੱਤੀ। ਗੱਲ ਦੇਖ ਮਖਿਆਂ। ਮੈਨੂੰ ਜੁੱਤੀ ਦਿਖਾ ਕੇ ਹਾਜੀ ਨੇ ਘੋੜੀ ਦੀ ਪੂੰਛ ਨੂੰ ਹੱਥ ਲਾ ਦਿੱਤਾ। ਤਾਂਗਾ ਹਵਾ ਨਾਲ ਗੱਲਾਂ ਕਰਨ ਲੱਗਿਆ। ਮੈਂ ਰਾਹੀਆਂ ਨੂੰ ਪਛਾਣਨ ਲੱਗੀ। ਸ਼ਕਲਾਂ ਪਛਾਣਦੀ ਉਮਰ ਲੰਘ ਚੱਲੀ ਸੀ, ਪਰ ਕੋਈ ਰਿਸ਼ਤਾ ਨਾ ਲੱਭਿਆ। ਅੱਗ ਲਾਉਣੇ ਰਿਸ਼ਤਿਆਂ ਦੀ ਤਾਂਘ ਕੀ ਹੁੰਦੀ ਐ, ਇਹ ਮੈਨੂੰ ਹੀ ਪਤਾ ਸੀ। ਮੇਰਾ ਵੀ ਦਿਲ ਕਰਦਾ ਸੀ ਕਿਸੇ ਦੀ ਘਰਵਾਲੀ ਹੋਵਾਂ, ਕੋਈ ਮੇਰੀ ਉਡੀਕ ਕਰੇ, ਮੈਂ ਕਿਸੇ ਦੀ ਉਡੀਕ ਕਰਾਂ, ਆਟਾ ਗੁੰਨ੍ਹਾਂ, ਰੋਟੀ ਪਕਾਵਾਂ, ਕਿਸੇ ਦੇ ਰੱਖੜੀ ਬੰਨ੍ਹਾਂ, ਕੋਈ ਮੇਰਾ ਸਿਰ ਪਲੋਸੇ, ਪਰ ਕਮਲੀ ਦੇ ਭਾਗਾਂ ਵਿੱਚ ਘਰ ਕਿੱਥੇ? ਘਰ ਦਾ ਖਿਆਲ ਮੇਰੀ ਜਾਨ ਕੱਢਦਾ ਸੀ। ਜਿਸ ਵਕਤ ਇਹ ਖਿਆਲ ਆਉਂਦਾ, ਮੈਂ ਸ਼ੋਖ ਰੰਗਾਂ ਦਾ ਮੇਕਅਪ ਕਰਦੀ, ਮਹਿੰਗੇ ਤੋਂ ਮਹਿੰਗਾ ਸੂਟ ਪਾਉਂਦੀ, ਸੋਨੇ ਦੇ ਗਹਿਣੇ ਪਾਉਂਦੀ, ਸਭ ਤੋਂ ਵਧੀਆ ਸੈਂਟ ਲਾਉਂਦੀ, ਪਰ ਕੋਈ ਵੀ ਸ਼ੈ ਮੈਨੂੰ ਰਿਸ਼ਤਾ ਨਾ ਦੇ ਸਕਦੀ। ਮੈਂ ਆਪਣੀ ਬੇਵੱਸੀ ਉੱਪਰ ਹੱਸ ਪੈਂਦੀ। ਇੰਨਾ ਹੱਸੀ ਜਾਨੀ ਐ, ਵੇਖੀਂ ਕਿਤੇ। ਹਾਜੀ ਦੀ ਟਿੱਚਰ ਸੁਣ ਮੈਂ ਹੋਰ ਹੱਸਣ ਲੱਗ ਪਈ। ਵੇਖੀ ਤਾਂ ਜਾਨਾਂ ਖਸਮਾ, ਤੂੰ ਹੀ ਨਹੀਂ ਵੇਖਦਾ, ਜਰਾ ਰਾਹੀਆਂ ਦੇ ਮੂੰਹ ਵੱਲ ਵੇਖ। ਵੇਖੀਂ, ਉਹ ਸਾਈਕਲ ਵਾਲਾ ਭਾਈ ਮੇਰੇ ਪਿਓ ਵਰਗਾ ਸੀ। ਪਿਛਾਂਹ ਨੂੰ ਝਾਕਦੀ ਹੋਈ ਬਿਮਲਾ ਦਾ ਮੂੰਹ ਉੱਡ ਗਿਆ। ਮਰ ਜਾਣਾ ਹਾਜੀ ਹੱਸਣ ਲੱਗ ਪਿਆ। ਜਿਹੜੇ ਘਰ ਆਪਾਂ ਵਧਾਈ ਮੰਗਣ ਗਏ ਸੀ, ਉੱਥੇ ਬੈਠੀਆਂ ਔਰਤਾਂ 'ਚ ਮੇਰੀ ਭੈਣ ਵਰਗੀ ਸੀ। ਖੜ੍ਹੇ ਬੰਦਿਆਂ 'ਚ ਇੱਕ ਮੇਰੇ ਭਰਾ ਵਰਗਾ ਸੀ। ਰੋਕ ਰੋਕ ਰੋਕ, ਇੱਥੇ ਤਾਂਗਾ ਰੋਕ ਲੈ ਵੈਰੀਆ, ਉਹ ਘਰ ਵਿੱਚ ਮੇਰੀ ਮਾਂ ਵਰਗੀ ਰਹਿੰਦੀ ਆ। ਸੜਕ ਕਿਨਾਰੇ ਬਣੇ ਘਰ ਵੱਲ ਹੱਥ ਕੱਢ ਮੈਂ ਤਾਂਗਾ ਰੁਕਵਾ ਲਿਆ। ਹੇ ਰਾਮ, ਮੈਂ ਮਰ ਜਾਵਾਂ, ਇਹ ਕੀ ਹੋਇਆ? ਘਰ ਵਿੱਚ ਇਕੱਠ ਕਾਹਦਾ ਸੀ? ਬਾਹਰ ਲੋਕ ਖੜ੍ਹੇ ਸਨ। ਅੱਲਾ ਖੈਰ ਕਰੇ। ਜਦੋਂ ਲੰਘੇ ਸਾਂ ਉਸ ਵਕਤ ਤਾਂ ਕੁਝ ਵੀ ਨਹੀਂ ਸੀ। ਮੈਂ ਘਬਰਾ ਗਈ। ਕਾਹਲੇ ਕਦਮੀਂ ਅੰਦਰ ਹੋ ਤੁਰੀ। ਜਦੋਂ ਅੰਦਰ ਗਈ, ਮਾਂ ਵਰਗੀ ਹੇਠਾਂ ਲਾਹੀ ਪਈ ਸੀ। ਚੀਕਾਂ ਪੈ ਰਹੀਆਂ ਸਨ। ਮੈਂ ਲਾਸ਼ ਨੂੰ ਜੱਫੀ ਪਾ ਲਈ। ਨੀ ਜਾ ਪਰੇ, ਉਹ ਮਾਂ ਊਂ ਨਾ ਰਹੀ, ਤੂੰ ਊਂ ਨਾ ਰਹੀ। ਇਹ ਸਾਲੇ ਰਿਸ਼ਤੇ ਵੀ ਬੜਾ ਖੂਨ ਪੀਂਦੇ ਨੇ। ਮੋਏ ਰਿਸ਼ਤਿਆਂ ਦਾ ਮੂੰਹ ਵੇਖ ਮੈਂ ਕੰਧ ਕੋਲ ਜਾ ਬੈਠੀ। ਪਤਾ ਨਹੀਂ ਕਿਸ ਹਰਾਮੀ ਦਾ ਮੂੰਹ ਵੇਖਿਆ। ਸਵੇਰ ਦਾ ਹੀ ਕੀਹਦਾ ਕੀ ਹੋਈ ਜਾਂਦਾ ਸੀ। ਸਾਡੇ ਵੱਲ ਕਿਸੇ ਨੇ ਧਿਆਨ ਨਹੀਂ ਸੀ ਦਿੱਤਾ। ਹਰ ਰਿਸ਼ਤਾ ਰੋਈ ਜਾਂਦਾ ਸੀ। ਨਾ ਰੋਣ ਵਾਲੇ ਅਰਥੀ ਚੁੱਕਣ ਲਈ ਕਾਹਲੇ ਸਨ। ਬਿੰਦ ਘੜੀ ਦਾ ਮੇਲਾ ਸੀ। ਮੋਈ ਦੇਹ ਨੂੰ ਅੱਗ ਲਾਈ, ਰਿਸ਼ਤਾ ਖਤਮ, ਡੁੱਬ ਜਾਣੀ ਕੈਸੀ ਦੁਨੀਆ ਸੀ।
ਮੈਂ ਜੰਮੀ ਤਾਂ ਇਸ ਦੁਨੀਆ ਵਿੱਚ ਹੀ, ਪਰ ਮੇਰੀ ਦੁਨੀਆ ਹੋਰ ਸੀ, ਉਹਦਾ ਦਸਤੂਰ ਵੱਖਰਾ ਸੀ। ਜਿਸ ਵਕਤ ਦੁਆਰਕਾ ਮਾਸੀ ਮਰੀ, ਜੀਵਨ ਚਾਰਾ ਦੀ ਰਸਮ ਹੋਈ। ਦੋ ਮਹੰਤਾਂ ਨੂੰ ਤਿਆਰ ਕੀਤਾ ਗਿਆ। ਮਹਿੰਦੀ ਲਾਈ, ਚੂੜਾ ਪਾਇਆ, ਸ਼ੋਖ ਰੰਗਾਂ ਦਾ ਮੇਕਅਪ ਕੀਤਾ। ਇੱਕ ਨੂੰ ਲਾੜਾ, ਦੂਜੀ ਨੂੰ ਲਾੜੀ ਬਣਾਇਆ ਗਿਆ। ਵਿਆਹ ਵਾਲਾ ਜੋੜਾ ਪਹਿਨਾਇਆ, ਦੋਵਾਂ ਨੂੰ ਪਾਲਕੀ ਵਿੱਚ ਬਿਠਾਇਆ ਗਿਆ। ਖੂਬ ਜਸ਼ਨ ਹੋਇਆ, ਨਾਚ ਦਾ ਧਮੱਚੜ ਮੱਚਿਆ, ਸ਼ਿਕਵੇ ਸ਼ਿਕਾਇਤਾਂ ਦੂਰ ਹੋਈਆਂ। ਕੋਈ ਮਕਾਨ ਨਹੀਂ, ਕੋਈ ਬਰਾਤ ਨਹੀਂ ਸੀ। ਇੱਕ ਪਾਸੇ ਮੌਤ ਦਾ ਸੋਗ, ਦੂਜੇ ਪਾਸੇ ਮੌਤ ਦੀ ਘੜੀ ਵੀ ਜਸ਼ਨ ਜਾਰੀ ਰੱਖਣ ਦਾ ਐਲਾਨ। ਕਿਹੜੀ ਦੁਨੀਆ ਦਾ ਸੱਚ ਮੇਰਾ ਸੀ? ਅੱਗ ਲੱਗਣੀ ਕੋਈ ਸਮਝ ਨਾ ਆਈ। ਮੈਂ ਜੈਲੇ ਵਾਂਗ ਸੱਥਰ ਤੇ ਸਜੀ ਬੈਠੀ ਸੀ। ਲੋਕ ਇੱਕ ਦੂਜੇ ਨੂੰ ਕੂਹਣੀਆਂ ਮਾਰ ਰਹੇ ਸਨ, ਦੇਖੋ ਸਾਲਾ ਨਚਾਰ ਕਿਵੇਂ ਸਜਿਆ ਬੈਠਾ। ਜਿਸ ਦਿਨ ਜੈਲੇ ਦੀ ਮਾਂ ਮਰੀ, ਉਹ ਵਿਆਹ ਲਾ ਕੇ ਮੁੜਿਆ ਸੀ। ਜੈ ਵੱਡਾ ਮਨ ਦਾ ਮੌਜੀ ਸੀ। ਦਿਲ ਕਰਦਾ ਕੱਪੜੇ ਬਦਲ ਲੈਂਦਾ, ਮਨ ਦੀ ਮੌਜ ਹੁੰਦੀ, ਸਜਿਆ ਸਜਾਇਆ ਹੀ ਪਿੰਡ ਆ ਵੜਦਾ। ਡੁੱਬ ਜਾਣਾ ਉਸ ਦਿਨ ਮੇਰੇ ਵਾਂਗ ਸਜਿਆ ਸਜਾਇਆ ਹੀ ਸੱਥਰ ਉੱਪਰ ਆ ਬੈਠਿਆ। ਨਾ ਰੋਇਆ, ਨਾ ਕੁਝ ਬੋਲਿਆ, ਓਪਰਿਆਂ ਵਾਂਗ ਬੈਠਾ ਰਿਹਾ। ਲੋਕਾਂ ਨੇ ਹੀ ਅੰਤਮ ਇਸ਼ਨਾਨ ਕਰਵਾਇਆ, ਕਫਨ ਪਾਇਆ, ਅਰਥੀ ਤਿਆਰ ਕੀਤੀ। ਚੱਲ ਜੈਲਿਆ, ਉੱਠ ਕੇ ਮੋਢਾ ਲਾ ਭਾਈ। ਜਦੋਂ ਸਿਆਣੇ ਨੇ ਅਰਥੀ ਨੂੰ ਮੋਢਾ ਲਾਉਣ ਲਈ ਆਖਿਆ, ਜੈਲਾ ਸਾਰੀਆਂ ਹੀ ਹੱਦਾਂ ਟੱਪ ਗਿਆ। ਉਹ ਉੱਠਿਆ, ਮੂੰਹ ਉੱਪਰ ਚੁੰਨੀ ਲਈ, ਅਰਥੀ ਕੋਲ ਨੱਚਣ ਲੱਗ ਪਿਆ। ਉਹਦੇ ਅੰਦਰ ਨਾਚ ਦਾ ਧਮੱਚੜ ਖਿਝ ਉੱਠਿਆ। ਮਰਗਤ ਉੱਪਰ ਆਈ ਦੁਨੀਆ ਡਰ ਗਈ। ਗੱਲਾਂ ਹੋਣ ਲੱਗੀਆਂ, ਪਾਗਲ ਹੋ ਗਿਆ, ਬੁੜੀ ਨਾਲੋਂ ਤਾਂ ਇਹ ਮਰ ਜਾਂਦਾ। ਮਰ ਜਾਣਿਆ, ਤੂੰ ਇਹ ਕੀ ਕੀਤਾ ਸੀ? ਭੋਗ ਤੋਂ ਬਾਅਦ ਜਦ ਮੈਂ ਪੁੱਛਿਆ, ਜੈਲਾ ਰੋਣ ਲੱਗ ਪਿਆ। ਉਹ ਵੀ ਮੈਨੂੰ ਨਚਾਰ ਕਹਿੰਦੀ ਹੁੰਦੀ ਸੀ। ਉਹਦੀ ਗੱਲ ਸੁਣ ਮੇਰੀ ਚੀਕ ਨਿਕਲ ਗਈ। ਮੈਂ ਹਾਜੀ ਹੋਰਾਂ ਵੱਲ ਝਾਕੀ, ਉਹਨਾਂ ਦੇ ਮੂੰਹ ਉਤਰੇ ਪਏ ਸਨ, ਪਰ ਇੱਕ ਬੰਦਾ ਖੁਸ਼ ਸੀ। ਮੈਂ ਹਰਾਮੀ ਦੀ ਅੱਖ ਪਛਾਣ ਲਈ। ਉਹ ਸਾਡਾ ਜਮਾਈ ਸੀ। ਰਾਜੂ ਤੋਂ ਪਹਿਲਾਂ ਇਸ ਮੋਈ ਮਾਂ ਦਾ ਮੁੰਡਾ ਸਾਡੇ ਨਾਲ ਢੋਲਕੀ ਵਜਾਉਂਦਾ ਹੁੰਦਾ। ਉਹ ਬਾਅਦ ਵਿੱਚ ਕਿਸੇ ਹੋਰ ਡੇਰੇ ਜਾ ਟਿਕਿਆ। ਉਹਦੀ ਮਾਂ ਵਿੱਚ ਮੈਨੂੰ ਆਪਣੀ ਮਾਂ ਦਿਸੀ ਸੀ। ਮੈਂ ਉਸ ਨੂੰ ਧਰਮ ਦੀ ਮਾਂ ਬਣਾ ਲਿਆ। ਉਹਦੀ ਇੱਕ ਕੁੜੀ ਸੀ। ਮੈਂ ਚੰਦਰੀ ਨੂੰ ਗੋਦ ਲੈ ਲਿਆ। ਰੀਝਾਂ ਨਾਲ ਪਾਲੀ ਪਲੋਸੀ, ਰਿਸ਼ਤਿਆਂ ਦੀ ਲੱਜ ਪਾਲੀ। ਜਦ ਵੱਡੀ ਹੋਈ, ਵਿਆਹ ਦਿੱਤੀ। ਮਾਰ ਕੇ ਐਨਾ ਦਾਜ ਦਿੱਤਾ, ਮੇਰਾ ਲੱਖਾਂ ਲੱਗਿਆ। ਪਰ ਪਹਿਲੇ ਦਿਨ ਹੀ ਮੇਰੀ ਅੱਖ ਫਰਕੀ ਸੀ, ਜਿਸ ਦਿਨ ਕੁੜੀ ਮੁੜਦੀ ਗੱਡੀ ਆਈ। ਜਮਾਈ ਭਾਈ ਹੋਰੀਂ ਪੁੱਠੀਆਂ ਸਿੱਧੀਆਂ ਮਾਰਨ ਲੱਗ ਪਿਆ। ਹਰਾਮੀ ਸ਼ਗਨਾਂ ਵਾਲੇ ਦਿਨ ਕੈਸੀਆਂ ਗੱਲਾਂ ਮਾਰੀ ਜਾਂਦਾ ਸੀ। ਮੇਰਾ ਦਿਲ ਕੀਤਾ ਉਹਦੇ ਨਾਲੇ ਆਪਣੇ ਸਿਰ ਵਿੱਚ ਛਿੱਤਰ ਮਾਰ ਲਵਾਂ।
ਪਰ ਕੁਝ ਨਾ ਕਰ ਸਕੀ। ਕੁੜੀ ਲਈ ਸਭ ਪੁੱਠੀਆਂ ਸਿੱਧੀਆਂ ਜਰ ਗਈ। ਕਸਮ ਪੈਦਾ ਕਰਨ ਵਾਲੇ ਦੀ, ਹੋਰ ਕਿੰਨਾ ਕੁ ਚਿਰ ਜ਼ਰਦੀ, ਸੱਚ ਸੁਣਨਾ ਹੀ ਪੈਣਾ ਸੀ। ਉਹ ਵਿਆਹ ਤੋਂ ਸਾਲ ਕੁ ਬਾਅਦ ਸੁਣ ਲਿਆ। ਇੱਕ ਦਿਨ ਡਰੀ ਹੋਈ ਕੁੜੀ ਡੇਰੇ ਆਈ। ਮੈਨੂੰ ਜੱਫੀ ਪਾ ਕੇ ਰੋਣ ਲੱਗ ਪਈ, "ਮਾਂ, ਹੁਣ ਮੈਂ ਥੋਨੂੰ ਮਿਲਣ ਨਹੀਂ ਆਇਆ ਕਰਦੀ।" "ਪਰ ਕਿਉਂ ਮਰ ਜਾਣੀਏ?" ਮੇਰੀ ਦੇਹ ਕੰਬਣ ਲੱਗ ਪਈ। ਉਹ ਭੁੱਬਾਂ ਮਾਰਨ ਲੱਗ ਪਈ। ਮੇਰੇ ਘਰ ਵਾਲਾ ਕਹਿੰਦਾ, ਹੁਣ ਤੂੰ ਹੀਜੜਿਆਂ ਨੂੰ ਮਿਲਣ ਨਾ ਜਾਇਆ ਕਰ, ਮੇਰੀ ਬੇਇੱਜ਼ਤੀ ਹੁੰਦੀ ਆ। ਜਾ ਪਰੇ ਬੈਰੀਆ, ਵੇ ਮੈਂ ਤਾਂ ਤੈਨੂੰ ਆਪਣਾ ਸਮਝਿਆ ਸੀ। ਕੁੜੀ ਦਾ ਸਿਰ ਪਲੋਸ ਮੈਂ ਕਿੰਨਾ ਹੀ ਚਿਰ ਤਾੜੀਆਂ ਮਾਰਦੀ ਰਹੀ। ਉਸ ਰਾਤ ਮੈਂ ਕਈ ਮੌਤਾਂ ਮਰੀ। ਅੱਖਾਂ ਵਿੱਚ ਖੂਨ ਤੈਰਦਾ ਰਿਹਾ। ਮੈਂ ਸਾਰੀ ਰਾਤ ਰਿਸ਼ਤਿਆਂ ਵਿੱਚ ਫ਼ਰਕ ਲੱਭਦੀ ਰਹੀ। ਸਵੇਰੇ ਤੱਕ ਫ਼ਰਕ ਨਾ ਲੱਭਾ। ਜਿਹੜਾ ਕੁਝ ਲੱਭਿਆ, ਉਹ ਬੜਾ ਡਰਾਉਣਾ ਸੀ। ਇਹ ਦੁਨੀਆ ਕਿੰਨੀ ਡਰਾਉਣੀ ਐ ਮਾਂ। ਸੱਥਰ 'ਤੇ ਡਰੀ ਬੈਠੀ ਮੈਂ ਹਾਜੀ ਵੱਲ ਝਾਕੀ। ਮਰ ਜਾਣਾ ਉਹ ਵੀ ਡਰਿਆ ਖੜ੍ਹਾ ਸੀ। ਮੈਥੋਂ ਹੋਰ ਨਾ ਵੇਖ ਹੋਇਆ। ਮੈਂ ਕਾਹਲੀ ਨਾਲ ਉੱਠੀ, ਲਾਸ਼ ਕੋਲ ਗਈ, ਮਾਂ ਦਾ ਮੂੰਹ ਵੇਖਿਆ, ਲੋਕਾਂ ਵੱਲ ਵੇਖ ਨੱਕ ਵੱਟਿਆ, ਤਾਂਗੇ ਨਾਲ ਤੁਰ ਪਈ। ਤਾਂਗਾ ਡੇਰੇ ਵੱਲ ਨੂੰ ਤੁਰ ਪਿਆ। ਕੋਈ ਕੁਝ ਨਾ ਬੋਲਿਆ। ਅਖੀਰ ਤੱਕ ਮੜ੍ਹੀਆਂ ਵਰਗੀ ਚੁੱਪ ਵਰਤੀ ਰਹੀ। ਡੇਰੇ ਕੋਲ ਜਾ ਕੇ ਮੈਂ ਤਾੜੀ ਮਾਰੀ। ਹਾਜੀ ਨੇ ਘੋੜੀ ਦੀ ਲਗਾਮ ਖਿੱਚ ਲਈ। ਤਾਂਗਾ ਰੁਕ ਗਿਆ। ਘੋੜੀ ਵਾਂਗ ਟੱਪਣ ਵਾਲੀ ਮੈਂ ਹੌਲੀ-ਹੌਲੀ ਹੇਠਾਂ ਉਤਰੀ। ਮੇਰਾ ਮੂੰਹ ਛਿਪਤੀ ਵੱਲ ਸੀ। ਡੁੱਬ ਜਾਣਾ ਸੂਰਜ ਡੁੱਬ ਰਿਹਾ ਸੀ। ਉਹਦੀ ਲਾਲੀ ਵੇਖ ਮੈਨੂੰ ਸ਼ਰਮ ਆ ਗਈ। ਕਾਰ ਕੋਲ ਤਾਂਗਾ ਖੜ੍ਹਾ ਹਾਜੀ ਪਰ੍ਹਾਂ ਘੋੜੀ ਬੰਨ੍ਹਣ ਚਲਿਆ ਗਿਆ। ਬਾਬੂ ਵਧਾਈ ਵਾਲਾ ਸਮਾਨ ਚੁੱਕਣ ਲੱਗ ਪਿਆ। ਰਾਜੂ ਬਾਜਾ ਢੋਲਕੀ ਸੰਭਾਲਣ ਲੱਗ ਪਿਆ। ਹਈ ਸ਼ਾਵਾ, ਮਰ ਜਾਣੀ ਬਿਮਲਾ ਨੂੰ ਕੀ ਹੋ ਗਿਆ? ਉਹ ਮੇਰੇ ਵੱਲ ਵੇਖ ਰਹੀ ਸੀ। "ਨੀ ਕੀ ਵੇਖੀ ਜਾਨੀ ਏਂ ਦਫ਼ੇ ਹੋਣੀਏ?" ਮੈਂ ਉਹਦੀ ਪਿੱਠ 'ਤੇ ਧੱਫਾ ਮਾਰਿਆ। ਲੁੱਚੀ ਡੁੱਬ ਰਹੇ ਸੂਰਜ ਵੱਲ ਵੇਖਣ ਲੱਗ ਪਈ। ਕਹਿੰਦੀ, "ਬੱਸ, ਹੁਣ ਹੋਰ ਨਹੀਂ ਵਿਕਿਆ ਜਾਂਦਾ।" ਵਿਕਣ ਨੂੰ ਹੁਣ ਰਹਿ ਕੀ ਗਿਆ? ਅੰਦਰ ਵੜਨਸਾਰ ਜੈਲਾ ਵੀ ਬਿਮਲਾ ਵਾਂਗ ਬੋਲਿਆ ਸੀ। ਉਹਦੀ ਆਵਾਜ਼ ਫਟੀ ਹੋਈ ਸੀ। ਉਹ ਕੱਲ੍ਹ ਦੀ ਦਿਹਾੜੀ ਲਾ ਕੇ ਪਰਤਿਆ ਸੀ। ਜਿਨ੍ਹਾਂ ਦਿਨਾਂ ਵਿੱਚ ਵਿਆਹਾਂ ਦਾ ਸੀਜ਼ਨ ਨਾ ਹੁੰਦਾ, ਉਹ ਦੇਵ ਮਿਸਤਰੀ ਨਾਲ ਦਿਹਾੜੀ ਚਲਿਆ ਜਾਂਦਾ। ਮੈਂ ਬਥੇਰਾ ਆਖਦੀ, ਵੇ ਸਾਡੇ ਨਾਲ ਵਗ ਚੱਲਿਆ ਕਰ ਜੈਲਿਆ। ਤੈਨੂੰ ਨਹੀਂ ਪਤਾ ਰੀਨਾ, ਦੇਵ ਨਾਲ ਦਿਹਾੜੀ ਜਾਣ ਦਾ ਸਵਾਦ ਹੀ ਹੋਰ ਐ। ਉਹ ਦੇਵ ਦੇਵ ਕਰਨ ਲੱਗ ਪੈਂਦਾ, ਕਿਉਂ ਵੇ, ਦੇਵ ਨਾਲ ਕਾਹਦਾ ਸਵਾਦ ਐ ਲੁੱਚਿਆ? ਮੈਂ ਉਹਦੇ ਚੂੰਢੀ ਵੱਢਦੀ। ਉਹ ਡੇਰੇ ਦੀਆਂ ਕੰਧਾਂ ਵੱਲ ਵੇਖਣ ਲੱਗ ਪੈਂਦਾ। ਦੇਵ ਮੈਨੂੰ ਪੁੱਤ ਕਹਿ ਕੇ ਬੁਲਾਉਂਦਾ ਹੁੰਦਾ, ਲਿਆ ਪੁੱਤ ਇੱਟ, ਲਿਆ ਪੁੱਤ ਗਾਰਾ, ਲਿਆ ਪੁੱਤ।
ਪਰ ਕੱਲ੍ਹ ਉਹ ਕੁਝ ਹੋਰ ਹੀ ਕਹਿੰਦਾ ਸੀ। ਉਹਦੀ ਗੱਲ ਜੈਲੇ ਦੇ ਇੱਟ ਵਾਂਗ ਵੱਜੀ।
ਉਹ ਕੰਧ ਵਾਂਗ ਢਹਿ ਗਿਆ। ਸਾਰੀ ਰਾਤ ਡਿੱਗਿਆ ਰਿਹਾ। ਦਿਨ ਚੜ੍ਹਨ ਸਾਰ ਉੱਠਿਆ, ਡੇਰੇ ਵਿੱਚ ਆ ਵੜਿਆ। ਸ਼ੀਸ਼ਾ ਤਾਂ ਬਾਅਦ ਵਿੱਚ ਵੇਖਣ ਲੱਗਿਆ, ਪਹਿਲਾਂ ਦੇਵ ਮਿਸਤਰੀ ਦੀ ਆਖੀ ਗੱਲ ਦੱਸਦਾ ਸੀ। ਕਹਿੰਦਾ, ਕੱਲ੍ਹ ਆਥਣ ਦੀ ਗੱਲ ਐ। ਮੈਂ ਦੇਵ ਨਾਲ ਦਿਹਾੜੀ 'ਤੇ ਸੀ। ਪੈੜ ਖਾਸੀ ਉੱਚੀ ਸੀ। ਮੈਂ ਉਸ 'ਤੇ ਖੜ੍ਹਾ ਇੱਟਾਂ ਫੜਾ ਰਿਹਾ ਸੀ। ਮਾੜੀ ਕਿਸਮਤ ਮੇਰੀ, ਪੁਲਸੀਆਂ ਦੀ ਕੁੜੀ ਦਾ ਵਿਆਹ ਸੀ। ਬਰਾਤ ਆਈ ਹੋਈ ਸੀ। ਰੋਟੀ ਵਕਤ ਜਦੋਂ ਵਾਜਾ ਵੱਜਿਆ, ਮੇਰੇ ਅੰਦਰ ਕੁਝ ਨੱਚਣ ਲੱਗ ਪਿਆ। ਹੱਥ ਪੈਰ ਥਿਰਕਣ ਲੱਗ ਪਏ। ਹੱਥ ਫੜੀ ਇੱਟ, ਪੈਰਾਂ ਕੋਲ ਪਿਆ ਤਸਲਾ ਹੇਠਾਂ ਡਿੱਗ ਪਏ। ਦੇਵ ਨੇ ਮੇਰੇ ਪੈਰਾਂ 'ਤੇ ਕਾਂਡੀ ਮਾਰੀ। ਕਹਿੰਦਾ, ਜਾ ਪਰ੍ਹੇ, ਉਹੀ ਨਚਾਰ ਦਾ ਨਚਾਰ ਈ ਰਿਹਾ ਨਾ। ਗੱਲਾਂ ਦੇਖ ਮਖਿਆ, ਸਾਲਾ ਮਿਸਤਰੀ ਕੀ ਬਣ ਗਿਆ, ਬੰਦਾ ਪਛਾਣਨ ਤੋਂ ਈ ਹਟ ਗਿਆ। ਘੋੜੀ ਬੰਨ੍ਹ ਕੇ ਆਇਆ ਹਾਜੀ ਮਿਸਤਰੀ ਨੂੰ ਗਾਲ੍ਹਾਂ ਕੱਢਣ ਲੱਗ ਪਿਆ। ਮੈਂ ਉਸ ਵੱਲ ਵੇਖ ਘੂਰੀ ਵੱਟੀ, ਅੱਖ ਮਾਰੀ, ਲੱਕ ਮਾਰਦੀ ਅੰਦਰ ਨੂੰ ਤੁਰ ਪਈ। ਅੰਦਰ ਮੰਜੀ ਪਈ ਸੀ। ਮੈਂ ਉਸ ਉੱਪਰ ਜਾ ਡਿੱਗੀ। ਹਾਰ ਸ਼ਿੰਗਾਰ ਮੈਨੂੰ ਵੱਢ-ਵੱਢ ਖਾਣ ਲੱਗ ਪਿਆ। ਮਨ ਕਾਹਲਾ ਪੈਣ ਲੱਗ ਪਿਆ। ਦਿਲ ਕੀਤਾ ਕਿਤੇ ਭੱਜ ਜਾਵਾਂ, ਪਰ ਕਿੱਥੇ? ਗੁਰਦੁਆਰੇ ਵਾਲਾ ਪਾਠੀ ਕਹਿੰਦਾ ਸੀ, ਰਹਿਣ ਕਿਆਥੋਂ ਨਾਹੀਂ। ਨਹੀਂ ਕਿਉਂ ਅੜੀਏ, ਆਜਾ ਰੋਟੀ ਖਾ ਲੈ ਦੋ ਬੁਰਕੀਆਂ। ਸਰ੍ਹਾਣੇ ਖੜ੍ਹੀ ਔਰਤ ਮੈਨੂੰ ਕਿਤੇ ਵੇਖੀ ਹੋਈ ਲੱਗੀ। ਊਈ ਅੱਲਾ, ਇਹ ਤਾਂ ਬਿਮਲਾ ਸੀ, ਲੁੱਚੀ ਰੋਟੀ ਖਾਣ ਲਈ ਆਖ ਰਹੀ ਸੀ। ਅੱਜ ਸਵੇਰ ਦਾ ਬਹੁਤ ਕੁਝ ਖਾ ਲਿਆ, ਬੱਸ ਹੁਣ ਭੁੱਖ ਨਹੀਂ ਰਹੀ। ਬਿਮਲਾ ਵੱਲ ਵੇਖ ਮੈਨੂੰ ਜਾਨਕੀ ਮਹੰਤ ਯਾਦ ਆ ਗਿਆ। ਜੈਲਾ ਭੁੱਲ ਗਿਆ। ਹਰਾਮੀ ਸਵੇਰ ਦਾ ਰੂਹ ਵਿੱਚ ਵੜਿਆ ਬੈਠਾ ਸੀ। ਤੁਹਾਡੇ ਅੰਦਰ ਤੁਹਾਡੀ ਰੂਹ ਵਿੱਚ ਕੁਝ ਚੱਲਦਾ ਰਹਿੰਦਾ ਐ। ਮੇਰੀ ਰੂਹ ਵਿੱਚ ਲਿਖਾਰੀ ਮੁੰਡੇ ਦਾ ਸਵਾਲ ਘੁੰਮਣ ਲੱਗ ਪਿਆ। ਮੈਂ ਉਸਨੂੰ ਅੱਧਾ ਜਵਾਬ ਦਿੱਤਾ ਸੀ। ਹਰਾਮੀ ਨੂੰ ਕੀ ਦੱਸਦੀ, ਮੇਰੀ ਰੂਹ ਵਿੱਚ ਕਬਰਾਂ ਸਨ। ਉਹਨਾਂ ਕਬਰਾਂ ਵਿੱਚ ਇੱਕ ਹਉਕਾ ਗੂੰਜਦਾ ਰਹਿੰਦਾ ਸੀ, ਜੇਕਰ ਉਸ ਚੰਦਰੀ ਨੂੰ ਨਾ ਚੁੱਕ ਕੇ ਲਿਆਉਂਦੀ। ਪਰ ਕਿੰਜ ਨਾ ਲਿਆਉਂਦੀ? ਗੁਰੂ ਦਾ ਹੁਕਮ ਸੀ, ਨੀ ਮਰਜਾਣੀਓ, ਜਾਓ ਕੁੜੀ ਨੂੰ ਲੈ ਕੇ ਆਓ। ਹਾਂ ਸੱਚ, ਅੱਜ ਤਾਂਗੇ ਵਿੱਚ ਨਾ ਜਾਇਓ, ਕਾਰ ਲੈ ਕੇ ਜਾਇਓ। ਤਾਂਗਾ ਮੇਰੀ ਰੂਹ ਦੀ ਸਵਾਰੀ ਸੀ, ਪਰ ਮੈਂ ਗੁਰੂ ਦਾ ਹੁਕਮ ਮੰਨਿਆ, ਤਾਂਗਾ ਛੱਡ ਦਿੱਤਾ, ਕਾਰ ਕੱਢੀ। ਉਸ ਪਿੰਡ ਵਿੱਚ ਜਾ ਰਹੇ ਜਿੱਥੇ ਖ਼ਬਰ ਮਿਲੀ ਸੀ। ਮਰ ਜਾਣੇ ਸੂਹੀਏ ਨੇ ਦੱਸਿਆ, ਪਿੰਡ ਵਿੱਚ ਸਾਡੀ ਜਾਤ ਦੀ ਕੁੜੀ ਜੰਮੀ ਸੀ। ਅਸੀਂ ਘਰ ਅੱਗੇ ਜਾ ਤਾੜੀ ਮਾਰੀ, ਆਏ ਹਾਏ ਨੀ ਕੁੜੀ ਦੀ ਮਾਂ, ਕਿੱਥੇ ਆਂ ਤੂੰ? ਸਾਨੂੰ ਵੇਖ ਘਰ ਦਾ ਦਰਵਾਜ਼ਾ ਬੰਦ ਹੋ ਗਿਆ।
ਲੋਕਾਂ ਦੀਆਂ ਖਿੜਕੀਆਂ ਦਰਵਾਜ਼ੇ ਖੁੱਲ੍ਹ ਗਏ। ਜਵਾਕ ਬੀਹੀ ਵਿੱਚ ਆ ਗਏ। ਮਰਦ ਔਰਤਾਂ ਦੀ ਅੱਖ ਤਮਾਸ਼ਾ ਵੇਖਣ ਲੱਗੀ। ਮੈਂ ਹਰਾਮੀਆਂ ਨੂੰ ਅੱਖ ਮਾਰੀ, ਫਿਰ ਤਾੜੀ ਮਾਰ ਉੱਚੀ ਸਾਰੀ ਆਵਾਜ਼ ਮਾਰੀ, "ਨੀ ਇਹ ਤਾਂ ਔਰਤਾਂ ਮਰਦਾਂ ਦੀ ਮੰਡੀ ਐ, ਤੂੰ ਇਹਦਾ ਕੀ ਕਰੇਂਗੀ? ਲਿਆ ਸਾਡੀ ਅਮਾਨਤ ਦੇ ਦੇ, ਇੱਥੇ ਇਹਦੀ ਕੋਈ ਥਾਂ ਨਹੀਂ।" ਮੇਰੀ ਗੱਲ ਸੁਣ ਤਾੜੀਆਂ ਵੱਜਣ ਲੱਗ ਪਈਆਂ। ਬੀਹੀ ਵਿੱਚ ਨਾਚ ਦਾ ਧਮੱਚੜ ਪੈਣ ਲੱਗਾ। ਦਰਵਾਜ਼ਾ ਖੁੱਲ੍ਹ ਗਿਆ, ਘੁੰਗਰੂ ਵਾਲੇ ਪੈਰ ਅੰਦਰ ਆ ਵੜੇ। ਮੈਂ ਸਭ ਤੋਂ ਮੂਹਰੇ ਸੀ। ਜੰਮਣ ਵਾਲਾ ਮਰਦ ਉਦਾਸ ਖੜ੍ਹਾ ਸੀ। ਕੰਧਾਂ ਨਾਲ ਲੱਗੀਆਂ ਔਰਤਾਂ ਰੋ ਰਹੀਆਂ ਸਨ, ਪਰ ਕੁੜੀ ਦੀ ਮਾਂ ਕਿੱਥੇ ਸੀ? ਮੈਂ ਮੰਜੀ 'ਤੇ ਬੈਠੀ ਬੁੜ੍ਹੀ ਕੋਲ ਜਾ ਖੜ੍ਹੀ, "ਲਿਆ ਬੀਬੀ, ਦੱਸ ਕਿੱਥੇ ਲੁਕੋਈ ਐ?" ਉਹਨੇ ਸਿਆਣਪ ਵਰਤੀ, ਸਾਹਮਣੇ ਬੈਠਕ ਵੱਲ ਨੂੰ ਇਸ਼ਾਰਾ ਕਰ ਦਿੱਤਾ। ਤਾੜੀਆਂ ਦੀ ਆਵਾਜ਼ ਉੱਚੀ ਹੋ ਗਈ। ਮੈਂ ਅੰਦਰ ਜਾ ਵੜੀ। ਕੰਧ ਕੋਲ ਪੇਟੀ ਪਈ ਸੀ, ਉਸ ਵੱਲ ਵੇਖ ਮੈਂ ਤਾੜੀ ਮਾਰੀ, "ਨੀ ਮੈਂ ਮਰ ਗਈ, ਤੂੰ ਕਿੱਥੇ ਲੁਕੋਈ ਬੈਠੀ ਐਂ ਜਿਊਣ ਜੋਗੀਏ?" "ਵੇ ਨਾ ਲਿਜਾਓ ਜ਼ਾਲਮੋ, ਮਸਾਂ ਦਸ ਸਾਲਾਂ ਬਾਅਦ ਔਲਾਦ ਦਾ ਮੂੰਹ ਵੇਖਿਆ। ਰੱਬ ਦਾ ਵਾਸਤਾ, ਮੈਂ ਹੱਥ ਬੰਨ੍ਹਦੀ ਆਂ।" ਕੁੜੀ ਦੀ ਮਾਂ ਰੋਣ ਲੱਗ ਪਈ। ਚੰਦਰੀ ਦੀਆਂ ਅੱਖਾਂ ਵੱਲ ਵੇਖ ਮੈਂ ਡਰ ਗਈ, ਮਨ ਡੋਲ ਗਿਆ। ਦਿਲ ਕੀਤਾ ਛੱਡ ਜਾਵਾਂ, ਪਰ ਕਿੱਥੇ ਜਾਂਦੀ? ਕੁਨਬੇ ਦਾ ਦਸਤੂਰ ਯਾਦ ਆ ਗਿਆ। ਮੈਂ ਮੱਚ ਉੱਠੀ, ਦਿਲ ਕੈੜਾ ਕੀਤਾ। ਮਾਂ ਦੇ ਸਿਰ 'ਤੇ ਹੱਥ ਰੱਖਿਆ। ਉਹਦੀ ਗੋਦੀ ਵਿੱਚੋਂ ਕੁੜੀ ਖੋਹ ਲਈ, "ਨੀ ਚਲੋ ਹੁਣ, ਕਿਵੇਂ ਖੜ੍ਹੀਆਂ ਨੇ ਲੁੱਚੀਆਂ।" ਕੁੜੀ ਨੂੰ ਹਿੱਕ ਨਾਲ ਲਾ ਮੈਂ ਬਾਹਰ ਨੂੰ ਭੱਜੀ। ਅਜੇ ਦੇਹਲੀ ਵੀ ਨਹੀਂ ਸੀ ਟੱਪੀ, ਪੇਟੀ ਓਹਲੇ ਲੁਕੀ ਔਰਤ ਦਾ ਹਉਕਾ ਨਿਕਲ ਗਿਆ। ਮੇਰਾ ਦਿਲ ਚੀਰਿਆ ਗਿਆ, ਰੂਹ ਕੰਬ ਉੱਠੀ। ਮੈਂ ਪਿਛਾਂਹ ਨੂੰ ਝਾਕੀ। ਕੁੜੀ ਦੀ ਮਾਂ ਮਰੀ ਪਈ ਸੀ। ਮੇਰਾ ਹਉਕਾ ਨਿਕਲ ਗਿਆ। ਘਰ ਨੂੰ ਰੋਂਦਾ ਛੱਡ ਮੈਂ ਮਸਾਂ ਡੇਰੇ ਪਹੁੰਚੀ। ਜਿਸ ਵਕਤ ਕੁੜੀ ਪੰਘੂੜੇ ਵਿੱਚ ਰੱਖੀ, ਤਾੜੀਆਂ ਦਾ ਮੀਂਹ ਵਰ੍ਹ ਪਿਆ। ਸਭ ਨੇ ਦਾਜੀ ਦਿੱਤੀ, ਪੈਰੀਂ ਘੁੰਗਰੂ ਬੰਨ੍ਹੇ। ਹਨੇਰਾ ਹੋਣ ਤੱਕ ਚੰਦਰੀ ਖੇਡ ਪੈ ਗਈ। ਸਾਰਾ ਡੇਰਾ ਸੌਂ ਗਿਆ। ਮੈਂ ਕੁੜੀ ਨਾਲ ਮੰਜੀ ਉੱਪਰ ਜਾ ਪਈ। ਮਰ ਜਾਣੀ ਰੋਣ ਲੱਗ ਪਈ। ਇਸ ਨੂੰ ਕਿਵੇਂ ਚੁੱਪ ਕਰਾਵਾਂ? ਮੈਂ ਕੁੜੀ ਨਾਲ ਲਾ ਲਈ। ਯਾ ਅੱਲਾ, ਇਹ ਤਾਂ ਭੁੱਖੀ ਸੀ। ਉਹ ਛੋਟੇ-ਛੋਟੇ ਹੱਥਾਂ ਨਾਲ ਮੇਰੀਆਂ ਛਾਤੀਆਂ ਲੱਭਣ ਲੱਗ ਪਈ। ਮੇਰੀ ਜਾਨ ਨਿਕਲ ਗਈ, ਉਹਦਾ ਹਉਕਾ ਨਿਕਲ ਗਿਆ। ਮੈਂ ਤੜਫ਼ ਉੱਠੀ, ਗਲਾਸ ਵਿੱਚ ਦੁੱਧ ਲਿਆਈ। ਚਮਚਾ ਉਹਦੇ ਮੂੰਹ ਨੂੰ ਲਾਇਆ, ਪਰ ਉਹਨੇ ਮੂੰਹ ਫੇਰ ਲਿਆ। ਮੈਂ ਹੋਰ ਕਿੱਥੋਂ ਦੁੱਧ ਲਿਆਉਂਦੀ? ਉਹ ਮਿੰਟ ਕੁ ਬਾਅਦ ਮੇਰੇ ਸੀਨੇ 'ਤੇ ਹੱਥ ਮਾਰਦੀ। ਮੈਂ ਰੇਤ ਵਾਂਗ ਝਰਨ ਲੱਗਦੀ, ਉਹ ਰੋਣ ਲੱਗ ਪੈਂਦੀ।
ਅੱਧੀ ਕੁ ਰਾਤ ਮਸਾਂ ਚੁੱਪ ਕਰੀ। ਮੈਂ ਹਿੱਕ ਨਾਲ ਲਾ ਲਈ। ਚੰਦਰੀ ਸੌਂ ਗਈ। ਮਰ ਜਾਣੀ ਸੁੱਤੀ ਕਾਹਦੀ, ਵਿਆਹੁ ਮਾਤਾ ਨਾਲ ਗੱਲਾਂ ਕਰਨ ਲੱਗ ਪਈ। ਕਦੇ ਬੁੱਲ੍ਹ ਟੇਰਦੀ, ਕਦੇ ਹੱਸਣ ਲੱਗਦੀ, ਕਦੇ ਡਰ ਜਾਂਦੀ, ਡੁੱਬ ਜਾਣੀ ਅਗਲੀਆਂ ਪਿਛਲੀਆਂ ਨਾਲ ਖੇਡ ਰਹੀ ਸੀ। ਉਹਦੇ ਮਨ ਵਿੱਚ ਕੀ ਸੀ, ਮੈਂ ਸਾਰੀ ਰਾਤ ਸੋਚਦੀ ਰਹੀ। ਮਸਾਂ ਸਵੇਰ ਹੋਈ। ਗੁਰਦੁਆਰੇ ਵਿੱਚੋਂ ਪਾਠੀ ਦੀ ਆਵਾਜ਼ ਆਈ। ਸ਼ਿਵ ਮੰਦਰ ਵਿੱਚ ਘੰਟੀਆਂ ਖੜਕੀਆਂ। ਜਿਸ ਦਿਨ ਢੋਲਕੀ ਵੱਜੀ, ਬਾਜਾ ਵੱਜਿਆ, ਕੁੜੀ ਦੇ ਪੈਰੀਂ ਬੰਨ੍ਹੇ ਘੁੰਗਰੂ ਖੜਕਣ ਲੱਗੇ। ਨਾ ਰਹਿਣੀ ਦਿਨਾਂ ਵਿੱਚ ਹੀ ਜਵਾਨ ਹੋ ਗਈ। ਕੁਛ ਮਿੱਟੀ ਚੜ੍ਹੀ ਸੀ ਲੁੱਚੀ ਤੇ, ਕੁਝ ਹੁਸਨ ਚੜ੍ਹਿਆ। ਤੌਬਾ ਮੇਰੀ ਤੌਬਾ। ਮੈਂ ਉਹਦਾ ਨਾਂ ਰਾਣੀ ਰੱਖਿਆ ਸੀ। ਇਸ ਰਾਣੀ ਦੀ ਹੁਣ ਥਾਂ ਬਦਲ ਗਈ ਐ, ਜਿਸ ਨੇ ਇਹਦਾ ਚਾਰ ਲੱਖ ਤਾਰਿਆ। ਇਹ ਹੁਣ ਉਹਦੇ ਡੇਰੇ ਦੀ ਰਾਣੀ ਐ। ਜਿਸ ਦਿਨ ਗੁਰੂ ਨੇ ਉਸਨੂੰ ਜਾਨਕੀ ਮਹੰਤ ਕੋਲ ਵੇਚਣ ਦੀ ਗੱਲ ਦੱਸੀ, ਮੇਰੀ ਚੀਕ ਅੰਬਰ ਨਾਲ ਜਾ ਲੱਗੀ। ਮੈਂ ਕੰਧ ਵਿੱਚ ਟੱਕਰ ਮਾਰੀ, ਗਸ਼ ਖਾ ਬੇਸੁਰਤ ਹੋ ਗਈ। ਜਦੋਂ ਸੁਰਤ ਆਈ, ਮੇਰੀ ਜਾਨ ਨੂੰ ਜਾਨਕੀ ਮਹੰਤ ਲੈ ਗਿਆ ਸੀ। ਜਿੰਦ ਲੈ ਗਿਆ ਉਹ ਦਿਲਾਂ ਦਾ ਜਾਨੀ, ਇਹ ਬੁੱਤ ਬੇਜਾਨ ਰਹਿ ਗਿਆ। ਰਾਣੀ ਨੂੰ ਯਾਦ ਕਰ ਮੇਰਾ ਹਉਕਾ ਨਿਕਲ ਗਿਆ। ਇੱਕ ਵਾਰ ਜਿਸ ਦੀ ਰੂਹ ਵਿੱਚ ਲਹਿ ਗਿਆ, ਇਹ ਹਉਕਾ ਨਹੀਂ ਨਿਕਲਦਾ ਹੁੰਦਾ ਰੀਨਾ, ਪੈ ਜਾ ਹੁਣ। ਮੈਂ ਅੱਧ ਸੁੱਤੀ ਪਈ ਬਿਮਲਾ ਵੱਲ ਝਾਕੀ। ਉਹ ਮੈਨੂੰ ਆਖ ਰਹੀ ਸੀ। ਉਸ ਵੱਲ ਵੇਖ ਮੈਂ ਬਾਹਰ ਨੂੰ ਝਾਕੀ। ਡੇਰੇ ਦੇ ਅੰਦਰ ਬਾਹਰ ਸੰਘਣਾ ਹਨੇਰਾ ਉਤਰ ਆਇਆ ਸੀ। ਸਭ ਕੁਝ ਧੁੰਦਲਾ ਨਜ਼ਰ ਆ ਰਿਹਾ ਸੀ। ਹਾਜੀ ਸੁੱਤਾ ਪਿਆ ਸੀ। ਪਰ੍ਹਾਂ ਕੰਧ ਕੋਲ ਰਾਜੂ ਤੇ ਬਾਬੂ ਪਏ ਸਨ। ਸੁੱਤੀਆਂ ਦੇਹਾਂ ਵੱਲ ਵੇਖ ਮੈਂ ਮੰਜੀ ਛੱਡ ਦਿੱਤੀ। ਗੁੱਟ 'ਤੇ ਬੰਨ੍ਹੀ ਘੁੰਗਰੂਆਂ ਵਾਲੀ ਖੰਮਣੀ ਚੁੰਮ ਸ਼ੀਸ਼ੇ ਅੱਗੇ ਜਾ ਖੜ੍ਹੀ। ਮਰ ਜਾਣਾ ਮੈਨੂੰ ਵੇਖਣ ਲੱਗ ਪਿਆ। ਮੈਂ ਉਸਨੂੰ ਚੁੰਨੀ ਨਾਲ ਸਾਫ਼ ਕਰਨ ਲੱਗ ਪਈ। ਕਿਉਂ ਵੇ ਗੂੰਗਿਆ, ਹੁਣ ਤਾਂ ਕੁਛ ਬੋਲ, ਸਾਨੂੰ ਥਾਂ ਚਾਹੀਦੀ ਐ। ਟੁੱਟ ਜਾਣਾ ਕੁਝ ਨਹੀਂ ਬੋਲਿਆ। ਜੇਕਰ ਬੋਲਦਾ ਹੁੰਦਾ, ਮੇਰੇ 'ਤੇ ਆਸ਼ਕ ਨਾ ਹੋ ਜਾਂਦਾ। ਇਹ ਸ਼ੀਸ਼ਾ ਤੁਹਾਡਾ ਨਹੀਂ, ਸਾਡੀ ਮੁੱਖ ਧਾਰਾ ਦਾ ਸ਼ੀਸ਼ਾ ਐ। ਇਹ ਕੌਣ ਬੋਲਿਆ ਸੀ? ਮੈਂ ਡਰ ਗਈ। ਹਰਾਮੀ ਸਰਪੰਚ ਨਾਲ ਕੋਕਾ ਪੰਡਤ ਸੀ। ਕੁਰਸੀ 'ਤੇ ਬੈਠਾ ਸਰਪੰਚ ਫੁੱਲਾਂ ਦਾ ਗਜਰਾ ਸੁੰਘ ਰਿਹਾ ਸੀ। ਘੁੰਗਰੂ ਬੰਨ੍ਹੀ ਪੰਡਤ ਨੱਚ ਰਿਹਾ ਸੀ। ਨੀ ਮੈਂ ਮਰ ਗਈ, ਸ਼ੀਸ਼ੇ ਵਿੱਚ ਇਹ ਕੀ ਦਿਸਣ ਲੱਗ ਪਿਆ? ਵੇ ਮੈਂ ਤਾਂ ਤੁਹਾਨੂੰ ਮਰਦ ਸਮਝਿਆ ਸੀ। ਹੇਠਲਾ ਬੁੱਲ੍ਹ ਟੁੱਕ ਮੈਂ ਅੱਖ ਮਾਰੀ। ਸ਼ੀਸ਼ਾ ਤਿੜਕ ਗਿਆ। ਲੁੱਚਾ ਸਾਲਾ। ਉਸ ਵੱਲ ਘੂਰੀ ਵੱਟ ਮੈਂ ਬਾਹਰ ਨੂੰ ਝਾਕੀ। ਕੋਈ ਬਾਹਰਲਾ ਗੇਟ ਖੜਕਾ ਰਿਹਾ ਸੀ। ਰੀਨਾ! ਇਸ ਵਕਤ ਕੌਣ ਹੋਇਆ? ਲੱਕ ਮਾਰਦੀ ਮੈਂ ਗੇਟ ਵੱਲ ਨੂੰ ਤੁਰ ਪਈ। ਜਿਉਂ ਹੀ ਕੁੰਡੀ ਖੋਲ੍ਹੀ, ਊਈ ਅੱਲਾ, ਅੱਗ ਲਾਉਣਾ ਜੈਲਾ ਖੜ੍ਹਾ ਸੀ। ਕਿਉਂ ਵੇ ਅੱਗ ਲੱਗਣਿਆ, ਮੈਂ ਤੈਨੂੰ ਇੰਨੀਆਂ ਬਾਜਾਂ ਮਾਰੀਆਂ ਸੀ, ਹੁਣ ਦੱਸ ਕੀ ਲੈਣ ਆਇਆਂ?" ਮੈਂ ਉਹਦੇ ਮੂੰਹ ਵੱਲ ਵੇਖ ਤਾੜੀ ਮਾਰੀ। ਉਹ ਕੁਝ ਨਾ ਬੋਲਿਆ। ਬੀਹੀ ਵਿੱਚ ਹਨੇਰਾ ਸੀ। ਹਨੇਰੇ ਵਿੱਚ ਖੜ੍ਹਾ ਉਹ ਕੁਝ ਹੇਠਾਂ ਰੱਖਣ ਲੱਗ ਪਿਆ। ਮੇਰੀ ਜਾਨ ਨਿਕਲ ਗਈ। ਉਹ ਲੰਮੀ ਬੀਹੀ ਵੱਲ ਨੂੰ ਤੁਰ ਪਿਆ। ਮੈਂ ਪਿੰਡ ਵੱਲ ਵੇਖ ਤਾੜੀ ਮਾਰੀ। ਉਫ਼! ਤਾੜੀ ਦੀ ਆਵਾਜ਼ ਵਾਪਸ ਕਿਉਂ ਪਰਤ ਆਈ ਸੀ? ਸ਼ਾਇਦ ਮੇਰੀ ਤਾੜੀ ਵਿੱਚ ਦਮ ਨਹੀਂ ਰਿਹਾ। ਪਤਾ ਨਹੀਂ ਧਰਤੀ ਹੀ ਬੋਲੀ ਹੋ ਗਈ। ਸੋਚੀਂ ਪਈ ਮੈਂ ਪਾਗਲਾਂ ਵਾਂਗ ਤਾੜੀਆਂ ਮਾਰਨ ਲੱਗ ਪਈ। ਠੀਕ ਉਹੀ ਸਮਾਂ ਸੀ ਜਦੋਂ ਡੇਰੇ ਅੰਦਰਲੀ ਲਾਈਟ ਜਗੀ। ਹਾਜੀ, ਬਿਮਲਾ, ਰਾਜੂ ਤੇ ਬਾਬੂ ਘੁੰਗਰੂਆਂ ਵਾਲੇ ਪੈਰ ਦੇਹਲੀ ਵੱਲ ਨੂੰ ਤੁਰੇ ਆ ਰਹੇ ਸਨ। ਡੇਰੇ ਅੰਦਰਲੀ ਲਾਈਟ ਦੀ ਇੱਕ ਕਾਤਰ ਬੀਹੀ ਵਿੱਚ ਜਾ ਰਹੀ ਸੀ। ਬੀਹੀ ਦੇ ਐਨ ਵਿਚਕਾਰ ਚੁੰਨੀ ਤੇ ਘੁੰਗਰੂ ਪਏ ਸਨ। ਕਹਾਣੀ ਸੁਣਨ ਲਈ ਧੰਨਵਾਦ ਜੀ।